ਉਦਰ ਜੁਕੇ ਦਾ ਦੁਖਦਾਈ ਖਬਰ ਸਾਹਮਣੇ ਆਈ ਹੈ ਜੁਕੇ ਦੇ ਵਿੱਚ ਪੰਜਾਬੀ ਬਜ਼ੁਰਗ ਦਾ ਰੋੜੇ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਜੀਹਾਂ ਲੰਡਨ ਜੁਕੇ ਵਿੱਚ 80 ਸਾਲ ਦੇ ਭੀਮ ਸਿੰਘ ਕੋਲੀ ਦਾ ਨਸਲਵਾਦੀ ਅੱਲਣਾ ਨੇ ਰੋੜੇ ਮਾਰ-ਮਾਰ ਕੇ ਕਤਲ ਕਰ ਦਿੱਤਾ ਬ੍ਰਾਊਨਸਟੋਨ ਟਾਊਨ ਵਿੱਚ ਹੋਈ ਵਾਰਦਾਤ ਵਿੱਚ ਪੰਜ ਅੱਲਣਾ ਦੀ ਉਮਰ 12 ਸਾਲ ਤੋਂ 14 ਸਾਲ ਦਰਮਿਆਨ ਦੱਸੀ ਜਾ ਰਹੀ ਹੈ ਜਿੰਨਾਂ ਵਿੱਚੋਂ ਚਾਰ ਨੂੰ ਪੁਲਿਸ ਨੇ ਰਿਹਾ ਵੀਕਰ ਦਿੱਤਾਇਆ ਦੂਜੇ ਪਾਸੇ ਪੀਮਸੈਨ ਕੋਹਲੀ ਦੀ ਬੇਟੀ ਨੇ ਦੱਸਿਆ ਕਿ ਹਮਲਾਵਰਾਂ ਨੇ ਉਹਨਾਂ ਦੇ ਪਿਤਾ ਨੂੰ ਤਕਾ ਦੇ ਕੇ ਸ਼ੂਟ ਦਿੱਤਾ ਅਤੇ ਫਿਰ ਧੌਣ ਅਤੇ ਰੇਡ ਦੀ ਹੱਡੀ ਤੇ ਠੁੱਡੇ ਮਾਰੇ। ਪ੍ਰਾਪਤ ਜਾਣਕਾਰੀ ਮੁਤਾਬਕ ਪੀਮਸੈਨ ਕੋਹਲੀ ਆਪਣੇ ਕੁੱਤੇ ਨਾਲ ਪਾਰਕ ਵਿੱਚ ਸੈਰ ਕਰ ਰਹੇ ਸਨ ਜਦੋਂ ਤਿੰਨ ਕੁੜੀਆਂ ਅਤੇ ਦੋ ਮੁੰਡੇ ਉੱਥੋਂ ਲੰਘੇ ਅੱਲੜਾਂ ਦੇ ਅੰਦਰ ਨਸਲੀ ਨਫ਼ਰਤ ਦੀ ਅੱਗ ਇੰਨੀ ਜ਼ਿਆਦਾ ਬਲ ਰਹੀ ਸੀ ਕਿ ਉਹਨਾਂ ਨੇ ਭੀਮਸਨ ਕੋਹਲੀ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਭੀਮਸਨ ਕੋਹਲੀ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ ਜਿੱਥੇ ਉਹਨਾਂ ਦੀ ਮੌਤ ਹੋ ਗਈ ਡਿਟੈਕਟਿਵ ਇੰਸਪੈਕਟਰ ਦਾ ਕਹਿਣਾ ਹੈ ਕਿ ਬਜ਼ੁਰਗ ਦੀ ਮੌਤ ਦਾ ਕਾਰਨ ਨਾਸਰ ਹੋਣਾ ਪਰਿਵਾਰ ਦੁੱਖ ਵਿੱਚ ਡੁੱਬਿਆ ਹੈ ਸਗੋਂ ਪਰਿਵਾਰ ਦੇ ਦੋਸਤ ਦੇ ਪੂਰੀ ਕਮਿਊਨਿਟੀ ਵਿੱਚ ਗੁੱਸੇ ਦੀ ਲਹਿਰ ਹੈ ਪੁਲਿਸ ਵੱਲੋਂ ਕਈ ਟੀਮਾਂ ਨੂੰ ਇਲਾਕੇ ਵਿੱਚ ਵਿੱਚ ਵੱਖ-ਵੱਖ ਪਰਵਾਨਾ ਨਾਲ ਗੱਲਬਾਤ ਕਰਦੇ ਹੋਏ ਚਿੰਤਾਵਾਂ ਦੂਰ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈਗੇ ਭੀਮਸੈਨ ਕੋਲੀ ਆਪਣੀ ਪਤਨੀ ਸਤਿੰਦਰ ਕੋਰ ਨਾਲ ਬਰਾਊਨ ਸਟੋਨ ਟਾਊਨ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਸਨ ਤੇ ਅਕਸਰ ਹੀ ਘਰ ਦੇ ਨਾਲ ਲੱਗਦੇ ਪਾਰਕ ਵਿੱਚ ਸੈਰ ਕਰਨ ਜਾਂਦੇ ਸਨ ਦੂਜੇ ਪਾਸੇ ਗਵੰਡੀਆਂ ਦਾ ਦੱਸਿਆ ਕਿ ਉਸ ਲਈ ਪਿਛਲੇ 2-3 ਮਹੀਨੇ ਪਹਿਲਾਂ ਪੁਲਿਸ ਨੂੰ ਕਈ ਵਾਰ ਇੱਕ ਗਰੋਹ ਦਾ ਸ਼ਿਕਾਇਤ ਕਰ ਚੁੱਕੇ ਹਨ ਜੋ ਸਾਊਥ ਏਸ਼ੀਆ ਮੂਲ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਇਸ ਤੋਂ ਪਹਿਲਾਂ ਖਾਲੀ ਕੈਨ ਸੁੱਟਣ ਜਾਂ ਫਿਰ ਹੋਰ ਹਰਕਤਾਂ ਸਾਹਮਣੇ ਆਈਆਂ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਭੀਮਸਨ ਕੋਲੀ ਦੇ ਗੁਆਂਢ ਵਿੱਚ ਰਹਿੰਦੇ ਹਰਜਿੰਦਰ ਕਾਲੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਬਹੁਤ ਹੀ ਖੁਸ਼ ਮਿਸ਼ਾਜ ਇਨਸਾਨ ਸਨ ਪਾਰਕ ਵਿੱਚ ਇਕੱਲੇ ਬੈਠ ਕੇ ਹੋਣ ਹਮੇਸ਼ਾ ਲਤੀਫੇ ਸੁਣਾਉਂਦੇ ਸਨ ਕਿ ਉਹ ਆਪਣੇ ਪਿੱਛੇ ਪਤਨੀ ਤੇ ਤਿੰਨ ਬੱਚੇ ਤੇ ਦੋ ਗ੍ਰੇਡ ਚਿਲड्रन ਛੱਡ ਗਏ ਹਨ ਲੇਕਿਨ ਖਬਰ ਬਹੁਤ ਮਤਭਾਗੀ ਸਾਹਮਣੇ ਆਈ ਹੈ